ਸ਼ਿਵਰਾਤਰੀ ਦੇ ਤਿਉਹਾਰ ਤੇ ਜਿੱਥੇ ਕਿ ਦੇਸ਼ ਵਿਦੇਸ਼ ਦੇ ਵਿੱਚ ਸ਼ਿਵ ਭਗਤ ਅੱਜ ਦਾ ਜਿਹੜਾ ਤਿਉਹਾਰ ਬੜੇ ਸ਼ਰਧਾ ਤੇ ਭਾਵ ਦੇ ਨਾਲ ਮਨਾ ਰਹੇ ਨੇ, ਉੱਥੇ ਗੁਰੂ ਨਗਰੀ ਦੇ ਵਿੱਚ 151 ਪੌਂਡ ਦਾ ਜੋ Cake ਤਿਆਰ ਕਰਕੇ ਜੋ ਹੁਣ ਜੋ ਸ਼ਿਵ ਭਗਤਾਂ ਦੇ ਵਿੱਚ, ਸੰਗਤਾਂ ਦੇ ਵਿੱਚ ਜਿਹੜਾ ਵਰਤਾਇਆ ਜਾਣਾ, ਤਾਂ ਤੁਸੀਂ ਵੇਖ ਸਕਦੇ ਹੋ ਕਿ ਕਿੰਨਾ ਸੋਹਣਾ ਜੋ ਕਹਿ ਸਕਦੇ, ਕਿਉਂਕਿ ਕੈਲਾਸ਼ ਜੋ ਇਸ Cake ਦੇ ਉੱਤੇ ਬਣਾਇਆ ਗਿਆ ਪ੍ਰੋਪਰ ਤਰੀਕੇ ਦੇ ਨਾਲ ਇਸ ਜੋ ਕਹਿ ਸਕਦੇ ਆ ਮਹਾਪਰਵ ਨੂੰ ਜੋ ਲੈ ਕੇ। ਤਾਂ ਸਾਡੇ ਨਾਲ ਇੱਥੇ ਜੋ ਸੇਵਾਦਾਰ ਨੇ ਵੀ ਮੌਜੂਦ ਨੇ ਤੇ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਜੀ, ਅੱਜ ਮਹਾਸ਼ਿਵਰਾਤਰੀ ਮੌਕੇ ਜਿੱਥੇ ਕਿ ਦੇਸ਼ ਵਿਦੇਸ਼ ਦੇ ਵਿੱਚ ਸ਼ਿਵ ਭਗਤ ਅੱਜ ਦਾ ਦਿਨ ਬੜੇ ਸ਼ਰਧਾ ਭਾਵ ਤੇ ਉਤਸ਼ਾਹ ਨਾਲ ਮਨਾ ਰਹੇ ਨੇ, ਤੁਸੀਂ ਵੀ ਇੱਥੇ ਇੱਕ 151 ਪੌਂਡ ਦੇ ਕਰੀਬ ਜੋ Cake ਤਿਆਰ ਕਰਵਾਇਆ, ਤਾਂ ਕਿਵੇਂ ਵੇਖਦੇ ਹੋ ਅੱਜ ਦੇ ਇਸ ਪਾਵਨ ਦਿਹਾੜੇ ਨੂੰ?
ਜੀ, ਮੈਂ ਤੇ ਪਹਿਲੇ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਅੰਮ੍ਰਿਤਸਰ ਵਾਸੀਆਂ ਨੂੰ ਮਹਾ ਸ਼ਿਵਰਾਤਰੀ ਦੀ ਲੱਖ ਲੱਖ ਵਧਾਈ ਦਿੰਦਾ ਵਾਂ। ਪਰ ਇਹ ਸਾਡਾ ਅਮਰਨਾਥ ਸੇਵਾ ਮੰਡਲ ਵੱਲੋਂ ਸਾਡਾ ਹਰ ਸਾਲ ਲਗਭਗ 40 ਸਾਲਾਂ ਤੋਂ ਇਹ ਭੰਡਾਰਾ ਚੱਲ ਰਿਹਾ ਤੇ 100 ਐਤਕੀ ਆਪਾਂ ਕੋਈ ਜਿਹੜਾ ਇਸ ਵਾਰ ਦਾ Cake ਆਪਾਂ 151 ਪੌਂਡ ਦਾ ਬਣਾਇਆ ਹੈ, ਜਿਸ ਵਿੱਚ ਲੈ ਕੇ ਕਾਫੀ ਉਤਸ਼ਾਹ ਹੈ, ਹਰ ਬੰਦਾ ਮਤਲਬ ਇਸ ਨੂੰ ਵੇਖਣ ਲਈ ਆ ਰਿਹਾ ਹੈ।
ਤਾਂ ਕਿੰਨੇ ਕੁ ਜੋ ਵੱਡੇ ਪੱਧਰ ਤੇ, ਕਿਉਂਕਿ ਮੈਂ ਦੇਖ ਰਿਹਾ ਕਿ ਵੀ ਸੰਗਤਾਂ ਨੂੰ ਜਿਹੜਾ ਸ਼ਰਧਾਲੂਆਂ ਨੂੰ ਇੱਥੇ ਲੰਗਰ ਛਕਾਇਆ ਜਾ ਰਿਹਾ, ਤਾਂ ਕਿੰਨੇ ਤਰ੍ਹਾਂ ਦਾ ਲੰਗਰ ਇੱਥੇ ਤੁਹਾਡੇ ਵੱਲੋਂ ਲਗਵਾਇਆ ਗਿਆ?
ਜੀ, ਸਾਡੇ ਵੱਲੋਂ ਜਿਹੜਾ ਲੰਗਰ ਹੈ ਸ਼ਿਵਰਾਤਰੀ ਤੋਂ ਇੱਕ ਦਿਨ ਪਹਿਲੇ ਕੱਲ ਰਾਤੀ 10 ਵਜੇ ਤੋਂ ਸ਼ੁਰੂ ਹੋ ਗਿਆ ਸੀ ਤੇ ਆਇਆ ਸਵੇਰੇ ਤੋਂ ਇਸ ਵਿੱਚ ਭਟੂਰੇ ਛੋਲੇ, ਕੜੀ ਚਾਵਲ, ਲੌਂਜੀ ਪੂੜੀ, ਕੜੀ ਚਾਵਲ, ਨਿਊਟਰੀ ਕੁਲਚਾ, ਉਹ ਹੁਣ ਇਸ ਬਾਅਦ Cake, ਇਸ ਤੋਂ ਬਾਅਦ ਸ਼ਰਧਾਈ ਦਾ ਸਭ ਨੂੰ ਕੀਤਾ ਜਾਏਗਾ।
ਤਾਂ ਇਹ ਤਸਵੀਰਾਂ ਜੋ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ, ਤੁਸੀਂ ਵੇਖ ਸਕਦੇ ਹੋ ਕਿ ਮਹਾਸ਼ਿਵਰਾਤਰੀ ਦੇ ਮਹਾਪਰਵ ਦੇ ਉੱਤੇ ਜੋ ਇੱਕ 151 ਪੌਂਡ ਦਾ Cake ਜੋ ਬਣਵਾ ਕੇ ਜੋ ਸ਼ਿਵ ਭਗਤਾਂ ਦੇ ਵਿੱਚ ਇੱਥੇ ਵਰਤਾਇਆ ਜਾਣਾ ਹੈਗਾ। ਤਾਂ ਦੇਖ ਸਕਦੇ ਹੋ ਕਿ ਕਿੰਨੇ ਜੋ ਸ਼ਰਧਾ ਭਾਵ ਤੇ ਉਤਸ਼ਾਹ ਦੇ ਨਾਲ ਇੱਥੇ ਜੋ Cake ਜੋ ਬਣਾ ਕੇ ਜੋ ਸੰਗਤਾਂ ਦੇ ਵਿੱਚ, ਸ਼ਰਧਾਲੂਆਂ ਦੇ ਵਿੱਚ ਹੁਣ ਵਰਤਾਇਆ ਜਾਣਾ ਹੈਗਾ, ਤਾਂ ਉਸ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਆਹ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਕਿੰਨੇ ਸ਼ਰਧਾ ਭਾਵ ਤੇ ਉਤਸ਼ਾਹ ਦੇ ਨਾਲ ਅੱਜ ਜੋ ਸ਼ਿਵਰਾਤਰੀ ਮੌਕੇ ਸ਼ਿਵ ਭਗਤਾਂ ਵੱਲੋਂ ਜਿਹੜਾ ਇੱਕ Cake ਤਿਆਰ ਕਰਾਇਆ ਗਿਆ। ਤਾਂ ਸਾਡੇ ਨਾਲ ਜੋ ਸੇਵਾਦਾਰ ਨੇ ਇੱਥੇ ਉਹ ਵੀ ਮੌਜੂਦ ਨੇ। ਤਾਂ ਅੱਜ ਸ਼ਿਵਰਾਤਰੀ ਮੌਕੇ ਜਿੱਥੇ ਕਿ ਦੇਸ਼ ਵਿਦੇਸ਼ ਦੇ ਵਿੱਚ ਵੀ ਪੂਰੇ ਸੰਸਾਰ ਦੇ ਵਿੱਚ ਅੱਜ ਦੇ ਦਿਨ ਨੂੰ ਬੜੇ ਸ਼ਰਧਾ ਭਾਵ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ, ਤੁਸੀਂ ਅੱਜ ਦੇ ਦਿਨ ਨੂੰ ਕਿਵੇਂ ਵੇਖਦੇ?
ਮੈਂ ਰਵਿੰਦਰ ਕੁਮਾਰ, ਅਮਰਨਾਥ ਸੇਵਾ ਮੰਡਲ ਹਾਲਗੇਟ ਅੰਮ੍ਰਿਤਸਰ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ, ਸਾਰੇ ਅੰਮ੍ਰਿਤਸਰ ਵਾਸੀਆਂ ਨੂੰ ਇਸ ਮਹਾਨ ਪਰਬ ਦੇ ਉੱਤੇ ਕੋਟੀ ਕੋਟੀ ਵਧਾਈ, ਕੋਟੀ ਕਰੋੜੋ ਕਰੋੜ ਵਧਾਈ ਦੇਣਾ। ਜੋ ਕਿ ਤੁਸੀਂ ਦੇਖ ਰਹੇ ਹੋ ਵੀ ਇਹ ਅਮਰਨਾਥ ਸੇਵਾ ਮੰਡਲ ਵੱਲੋਂ ਸਾਡੇ ਸੁਰੇਸ਼ ਸਹਿਗਲ ਜੀ ਵੱਲੋਂ ਇਹ ਪੰਜੀਵਾਂ ਵਿਸ਼ਾਲ ਭੰਡਾਰਾ ਲਗਾਇਆ ਜਾ ਰਿਹਾ ਹੈ, ਜਿਹੜਾ ਕਿ ਅਸੀਂ ਇਹੋ ਹੀ ਕੰਟੀਨਿਊ ਭੰਡਾਰਾ ਬਾਲਟਾਲ ਕਸ਼ਮੀਰ ਵਿੱਚ ਵੀ ਕਰਦੇ ਹਾਂ, ਜੋ ਅਮਰਨਾਥ ਯਾਤਰਾ ਦੇ ਦੌਰਾਨ ਲੱਗਦਾ ਹੈ।
ਭੋਲੇ ਸ਼ੰਕਰ ਦੀ ਇੰਨੀ ਕਿਰਪਾ ਹੈ, ਤੁਸੀਂ ਸੰਗਤਾਂ ਦਾ ਉਤਸ਼ਾਹ ਆਪ ਹੀ ਦੇਖ ਰਹੇ ਹੋ ਵੀ ਸੰਗਤਾਂ 'ਚ ਕਿੰਨਾ ਕੁ ਉਤਸ਼ਾਹ ਹੈ ਇਸ ਤਿਉਹਾਰ ਨੂੰ ਲੈ ਕੇ। ਬਾਕੀ ਬਰਫਾਨੀ ਬਾਬਾ ਕੀ ਜੈ!
ਜੈਕਾਰਾ ਡਮਰੂ ਵਾਲੇ ਬਾਬਾ ਜੀ ਦਾ।
ਔਰ ਸੱਚੇ ਦਰਬਾਰ ਕੀ ਜੈ!
ਤਾਂ ਕਿੰਨੇ ਪੌਂਡ ਦਾ Cake ਹੈ ਜਿਹੜਾ ਤਿਆਰ?
ਇਹ ਸਰ ਜੀ, ਅਮਰਨਾਥ ਸੇਵਾ ਮੰਡਲ 151 ਪੌਂਡ ਦਾ Cake ਤਿਆਰ ਕੀਤਾ ਗਿਆ ਹੈ।
ਤਾਂ ਇਹ ਸਾਰਾ ਸੰਗਤਾਂ ਦੇ ਵਿੱਚ ਵਰਤਾਇਆ ਜਾਣਾ ਤਾਂ?
ਇਹ ਸਾਰੀ ਸੰਗਤਾਂ ਦੇ ਵਿੱਚ ਹੀ ਵਰਤਾਇਆ ਜਾਊਗਾ ਜੀ। ਵੇਖੋ, ਸੰਗਤ ਪਹਿਲੇ ਖੜੀ ਹੋ ਜਾਂਦੀ ਹੈ ਜਦੋਂ ਬਾਬੇ ਦੇ ਬਰਥਡੇ ਹੈਪੀ ਐਨੀਵਰਸਰੀ ਵਾਲੀ ਗੇਮ ਚੱਲ ਜਾਂਦੀ ਹੈ।
ਕਿੰਨਾ ਕੁ ਉਤਸ਼ਾਹ ਹੈਗਾ ਸੰਗਤਾਂ ਦੇ ਮਨਾਂ?
ਸਾਹ ਦੇ ਜੇ ਤੁਸੀਂ ਆਪ ਬਿਆਨ ਕਰ ਸਕਦੇ ਸਰ ਕਿ ਲੋਕੀ ਦੇ ਕਹਿੰਦੇ ਵੀ ਸ਼ੁਰੂ ਕਰੋ ਬਸ ਹੁਣ।
ਤਸਵੀਰਾਂ ਲਗਾਤਾਰ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਕਿ ਅੱਜ ਜੋ ਸ਼ਿਵਰਾਤਰੀ ਮੌਕੇ ਜੋ 151 ਪੌਂਡ ਦਾ ਜੋ Cake ਤਿਆਰ ਕਰਾ ਕੇ ਸੰਗਤਾਂ ਦੇ ਵਿੱਚ ਵਰਤਾਨ ਦੀ ਜੋ ਇੱਥੇ ਆਰੰਭਤਾ ਜਿਹੜੀ ਹੋਣੀ ਆ, ਸੰਗਤਾਂ ਦੇ ਵਿੱਚ ਜੋ ਇਹ Cake ਵਰਤਾਇਆ ਜਾਣਾ ਹੈਗਾ। ਤਾਂ ਇਹ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਤਾਂ ਜਿੱਥੇ ਕਿ ਦੇਸ਼ ਵਿਦੇਸ਼ ਦੇ ਵਿੱਚ ਵੀ, ਪੂਰੇ ਸੰਸਾਰ ਦੇ ਵਿੱਚ ਅੱਜ ਦੇ ਦਿਹਾੜੇ ਨੂੰ ਲੈ ਕੇ, ਸ਼ਿਵਰਾਤਰੀ ਨੂੰ ਲੈ ਕੇ ਖਾਸ ਤੌਰ ਉੱਤੇ ਕਾਫੀ ਸ਼ਰਧਾ ਭਾਵ ਤੋਂ ਉਤਸ਼ਾਹ ਵੇਖਣ ਨੂੰ ਮਿਲ ਰਿਹਾ। ਸ਼ਿਵ ਭਗਤ ਕਾਫੀ ਜ਼ਿਆਦਾ ਜੋ ਪ੍ਰਸੰਨ ਦਿਖਾਈ ਦੇ ਰਹੇ ਨੇ। ਤਾਂ ਉੱਥੇ ਹੀ ਇਸ ਤਰ੍ਹਾਂ ਦੇ ਨਾਲ 151 ਪੌਂਡ ਦਾ ਜਿਹੜਾ Cake ਗੁਰੂ ਨਗਰੀ ਦੇ ਵਿੱਚ ਹੁਣ ਜੋ ਸ਼ਿਵ ਭਗਤਾਂ ਦੇ ਵਿੱਚ ਜਿਹੜਾ ਹੁਣ ਕੱਟ ਕੇ ਜਿਹੜਾ ਛਕਾਇਆ ਵੀ ਜਾਏਗਾ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।
ਬੰਮ ਬੰਮ ਭੋਲੇ, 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 ਬੰਮ ਬੰਮ
ਵੀਰ ਬਜਰੰਗੇ।
ਚਾਕੂ ਤਾਂ ਦੇਖਦੇ।
ਹਾਂਜੀ।